ਹੈਂ? ਇਹ ਤਾਂ ਮੇਰੀ ਊਈਂ ਨਹੀਂ ਮੁੜ। ਜੱਛੇ ਓਏ, ਓ ਜੱਛੇ।
ਹਾਂ।
ਉਰੇ ਆ ਪੁੱਤ, ਉਰੇ ਆ ਮੇਰਾ ਸ਼ੇਰ। ਓਹ, ਚਾਬੀ ਦੇ ਮੈਨੂੰ।
ਤੈਂ ਕੀ ਕਰਨਾ ਚਾਬੀ ਦਾ?
ਪੈਸੇ ਲੈ ਕੇ ਜਾਣੇ ਨੇ, ਮੈਂ ਤੇ ਵੀਰਾ ਸੁਨਾਮ ਜਾ ਕੇ ਆਉਣੇ ਆ।
ਕੀ ਕਰਨ ਜਾਣਾ?
ਕੱਪੜੇ ਲੈ ਕੇ ਆਉਣੇ ਨੇ ਮੈਂ ਤੇ ਵੀਰੇ ਨੇ।
ਆਪਾਂ ਤੜਕੇ ਚੱਲਾਂਗੇ।
ਉਹ ਮੰਨਿਆ ਕਰ ਪੁੱਤ, ਮੈਂ ਪਤਾ ਕੀ ਆ।
ਮੇਰੀ ਗੱਲ ਤਾਂ ਸੁਣ, ਨਾਲ ਤਾਂ ਮੈਂ ਜਾਊਂਗਾ, ਨਾਲੇ ਬੱਡੜ ਜਾਊਗਾ ਆਪਣੇ ਨਾਲ।
ਉਹ ਯਾਰ ਤੁਸੀਂ
ਤੂੰ ਵਗ ਜੀਂ ਤੜਕੇ, ਨਾਲੇ ਵੀਰੇ ਨੂੰ ਲੈ ਚੱਲਾਂਗੇ ਆਪਾਂ।
ਤੁਸੀਂ ਲੈ ਆਇਓ, ਮੈਂ ਵੀਰੇ ਨੂੰ ਜ਼ਬਾਨ ਦੇ ਕੇ ਆਇਆ ਸੀ, ਨਾਲੇ ਤਾਂ ਹੁਣ ਸਮਾਨ ਕੱਪਾ ਲਿਆਉਣਾ ਚੱਕ ਕੇ ਵਿਆਹ ਦਾ।
ਐਂ ਆਗਾ, ਅੱਜ ਮੈਂ ਇਹਨਾਂ ਨੂੰ ਲੈ ਕੇ ਜਾਣਾਗਾ ਲੈਣ ਦੇਣ ਵਾਲੇ ਨੇ।
ਫਿਰ ਕੋਈ ਨਾ, ਤੁਸੀਂ ਲੈ ਆਓ, ਮੈਂ ਤਾਂ ਆਪਦੀ ਗੱਡੀ ਤੇ ਜਾਊਂਗਾ ਤਾਂ, ਮੈਂ ਤੇ ਵੀਰਾ।
ਆਹੋ, ਫਿਰ ਤੜਕੇ ਵਗ ਚੱਲਾਂਗੇ ਆਪਾਂ।
ਨਹੀਂ, ਤੂੰ ਚਾਬੀ ਦੇ ਫੜਾ।
ਮੇਰੀ ਗੱਲ ਸੁਣ, ਆਪਾਂ ਤੜਕੇ ਵਗ ਚੱਲਾਂਗੇ, ਜਿਹੜੇ ਟਾਈਮ ਕਹੇਂਗਾ ਉਹ ਟਾਈਮ ਚੱਲ ਵਗ ਚੱਲਾਂਗੇ, ਠੀਕ ਹੈ? ਹੋਰ?
ਉਹ ਮੈਂ ਬਾਈ, ਮੈਨੂੰ 100 ਕਬੀਲਦਾਰੀਆਂ ਨੇ, ਮੈਂ ਤੈਨੂੰ ਦੱਸਾਂ। ਮੰਨ ਵੀ ਲਿਆ ਕਰ ਗੱਲ ਯਾਰ, ਤੁਸੀਂ ਕਿਉਂ ਅੜੀਆਂ ਪੁਗਾਉਣੇ ਹੋ? ਉਹ ਨਹੀਂ ਮੇਰੀ ਸੁਣਦਾ ਯਾਰ।
ਮੈਂ ਤੈਨੂੰ ਕਹੀ ਤਾਂ ਜਾਨਾ।
ਮੈਂ ਸੋਨੇ ਵਰਗਾ ਪੁੱਤ ਮੈਂ ਉਰੇ ਰੋਲ ਰੱਖਿਆ ਤੁਸੀਂ ਨੇ। ਮੇਰੀ ਕੱਖ ਦੀ ਇੱਜ਼ਤ ਨਹੀਂ ਹੈਗੀ, ਮੈਂ ਤੇਰੇ ਬਾਬਲ ਦੇ ਫਰਜ਼ ਨਿਭਾਉਣ ਨੂੰ ਫਿਰਦਾ।
ਤੈਨੂੰ ਕਿਹੜੇ ਭੈਣ ਚੋਦ ਨੇ ਕਿਹਾ ਬਾਬਲ ਦੇ ਫਰਜ਼ ਨਿਭਾਉਣ ਨੂੰ?
ਕਿਉਂ? ਹੋਰ ਕੌਣ ਨਿਭਾਊ ਫਿਰ ਇੱਥੇ? ਹੈ ਕੋਈ ਹੋਰ ਹੈ?
ਅਸੀਂ ਤਾਂ ਮੁੱਲ ਦੀ ਲਿਆਵਾਂਗੇ ਬਾਬਲ, ਠੀਕ ਆ? ਤੈਨੂੰ ਲੋੜ ਨਹੀਂ ਫਰਜ਼ ਨਿਭਾਉਣ ਦੀ ਤੈਨੂੰ।
ਪਾਤੀਆਂ ਕਦਰਾਂ ਬਾ ਓਏ ਸ਼ੇਰਾ, ਪਾਤੀਆਂ ਕਦਰਾਂ ਤਾਂ ਮੇਰੇ ਪਿਆਰ ਦੀਆਂ।
ਤੂੰ ਕਿਉਂ ਕਲੇਸ਼ ਕਰਦਾ ਯਾਰ ਰੋਜ਼? ਤੂੰ ਦੱਸੀਂ ਮਾੜਾ ਜਿਹਾ, ਕਾਹਤੋਂ ਕਲੇਸ਼ ਕਰਦਾ?
ਨਹੀਂ, ਤੂੰ ਮੁੱਲ ਦੇ ਬੰਦੇ ਨੂੰ ਪੈਸੇ ਦੇਂਗਾ, ਇੱਥੇ ਮੈਂ ਤੇ ਰਿਜਨਲ ਖੜਿਆ, ਤੂੰ ਮੇਰੀ ਕੋਈ ਕਦਰ ਹੀ ਨਹੀਂ।
ਮੁੱਲ ਦਾ ਇੰਨਾ ਨਹੀਂ ਚੁੰਡੀ ਲਾਉਂਦੇ ਜਿੰਨਾ ਤੁਸੀਂ ਖਾਂਦੇ ਹੋ ਮੈਥੋਂ ਚੂੜ
ਮੈਂ ਕੀ ਖਾ ਗਿਆ ਤੁਹਾਡਾ ਬਣਾਇਆ, ਜੋੜਤਾ ਘਰ ਤੁਹਾਡਾ।
ਕੀ ਜੋੜਤਾ?
ਤੇਰੇ ਪਿੱਛੇ ਕਿੱਡੇ ਕਿੱਡੇ ਰਿਸਕ ਲਏ ਨੇ। ਆਹ ਨੇ ਤੈਨੂੰ ਮੈਂ ਧਮਕੀ ਦਿੱਤੀ, 50 ਜੀਪੇ ਲਈ ਪਿਆ ਮੇਰੇ ਮਗਰ ਉਹ ਪੁਲਿਸ ਦੇ।
ਤੈਨੂੰ ਕਿਹਨੇ ਕਿਹਾ ਤੀ ਵੈਰ ਪਾਉਣ ਨੂੰ ਮੇਰੇ ਨਾਲ?
ਗੁਲਾਬ ਸਿੱਧੂ ਨੇ ਮੇਰੇ ਮਗਰ ਪੁਲਿਸ ਲਾ ਰੱਖੀ ਆ, 15 ਜ਼ਿਲ੍ਹੇ ਦੀ ਪੁਲਿਸ ਆ ਮੇਰੇ ਮਗਰ। ਓਏ ਪ੍ਰੀਤੋ, ਓ ਪ੍ਰੀਤੋ।
ਤੂੰ ਮੇਰੇ
ਕਾਹਤੋਂ ਖੌਰੂ ਪਾਇਆ, ਕੀ ਹੋ ਗਿਆ?
ਖੌਰੂ ਨਹੀਂ, ਮੇਰੀ ਗੱਲ ਸੁਣ, ਸਮਾਨ ਚੱਕ, ਆਪਾਂ ਅੱਡ ਹੋਵਾਂਗੇ ਬਸ।
ਮਾੜੀ ਮੋਟੀ ਸ਼ਰਮ ਤਾਂ ਕਰ ਲੈ, ਕੋਈ ਬੰਦਿਆਂ ਵਾਲੀ ਗੱਲ ਕਰਿਆ ਕਰਦੇ ਨੇ। ਕਾਰਜ ਦੇ ਦਿਨ ਨੇ, ਹੁਣ ਅੱਡ ਹੋਵੇਂਗਾ?
ਕਿਉਂ?
ਕਿਉਂ ਰੰਗ 'ਚ ਭੰਗ ਪਾਉਣਾ ਹੈ? ਵਿਆਹ ਹੋ ਜਾਣ ਦੇ ਮੁੰਡੇ ਦਾ, ਜੇ ਅੱਡ ਹੋਣਾ ਤੀ ਜਾਂ ਤਾਂ ਪਹਿਲਾਂ ਹੋ ਜਾਂਦਾ, ਜਾਂ ਫਿਰ ਵਿਆਹ ਹੋ ਲੈਣ ਦੇ, ਮਗਰੋਂ ਹੋ ਜੀਂ ਅੱਡ।
ਨਾ।
ਅੱਡ ਹੋ ਕੇ ਕਿੱਥੇ ਜਾਏਂਗਾ ਅੱਡ ਹੋ ਕੇ ਤੂੰ?
ਜਦੋਂ ਮੇਰੀ ਇੱਜ਼ਤ ਹੀ ਨਹੀਂ ਕਰੇ। ਕਿਉਂ, ਇੱਥੇ ਹੀ ਰਹੂੰ, ਅੱਡ ਹੂੰ।
ਨਾ, ਅੱਡ ਹੋਏਗਾ ਕਿਹਦੇ ਨਾਲ? ਇਹ ਤਾਂ ਦੱਸ ਦੇ ਮੈਨੂੰ, ਕਿਹਦੇ ਨਾਲ ਅੱਡ ਹੋਏਗਾ?
ਕਹਿੰਦਾ ਕੱਪੜੇ ਲੈਣ ਜਾਣਾ ਯਾਰ, ਕਹਿੰਦਾ ਪੈਸੇ ਦੇ ਮੈਨੂੰ, ਚਾਬੀ ਦੇ ਕਹਿੰਦਾ। ਹੁਣ ਦੱਸ ਕਿੱਥੋਂ ਦੇ ਤੈਨੂੰ ਚਾਬੀ? ਮੈਨੂੰ ਕਿਹਾ ਤੜਕੇ ਆਪਾਂ ਜਾਵਾਂਗੇ, ਨਾਲ ਤੂੰ ਵਗ ਜੀਂ। ਕਹਿੰਦਾ ਵੀਰਾ ਜਾਊਗਾ, ਮੈਂ ਕਿਹਾ ਵੀਰੇ ਨੂੰ ਵੀ ਲੈ ਚੱਲੀਂ।
ਨਾਲ ਜ਼ਬਾਨ ਕਰਕੇ ਆਇਆ ਸੀ, ਜ਼ਬਾਨ ਤੋਂ ਨਹੀਂ ਮੁੱਕਰੇ ਕਦੇ। ਮੇਰੇ ਤਾਂ ਅਸੂਲ ਹੀ ਅੱਡੇ ਨੇ। ਤੂੰ ਚਾਬੀ ਦੇਣੀ ਆ ਤਾਂ ਦੱਸ ਦੇ, ਨਹੀਂ ਦੇਣੀ ਤਾਂ ਦੱਸ ਦੇ।
ਤੂੰ ਚਾਬੀ ਕਾਹਤੋਂ ਮੰਗਦਾ?
ਮੈਂ ਦਿੰਦਾ ਨਹੀਂ ਯਾਰ ਚਾਬੀ, ਮੈਂ ਤੀ ਉਹ ਕਾਲ ਨਹੀਂ ਦਿੰਦਾ, ਕਰ ਲੈ ਕੀ ਕਰੇ।
ਕਿਉਂ, ਮੈਂ ਕਬੀਲਦਾਰੀ ਸਾਂਭੂ ਘਰ ਦੀ, ਮੈਂ ਮੋਢੀ ਆਂ?
ਨਾ ਤੂੰ
ਅਸੀਂ ਮਰ ਗਏ, ਅਸੀਂ ਮਰ ਗਏ।
ਤੂੰ ਕੌਣ ਹੁੰਦਾ ਕਬੀਲਦਾਰੀ ਸਾਂਭਣ ਵਾਲਾ?
ਤੂੰ ਸਾਂਭੇਗਾ ਕੱਲ੍ਹ ਦਾ ਤੂੰ।
ਹੁਣ ਤੂੰ ਤੀਜੇ ਥਾਂ ਆ ਕੇ ਤੂੰ ਕਬੀਲਦਾਰੀ ਸਾਂਭੇਗਾ? ਤੈਨੂੰ ਕੀ ਪਤਾ ਉਹ ਸਾਡੀ ਕਬੀਲਦਾਰੀ ਦਾ?
ਕਬੀਲਦਾਰੀ ਮੇਰੇ ਕੋਲੇ ਹੈਗੀ ਆ, ਮੈਂ ਆਪੇ ਸਾਂਭੂੰਗਾ।
ਟੇਕੇ ਨਹੀਂ ਲੱਗਦੇ ਤੁਸੀਂ ਦੋ ਕਬੀਲਦਾਰੀ ਦੇ। ਚਾਬੀਆਂ ਮੇਰੇ ਕੋਲ ਨੇ, ਮੈਂ ਰੱਖੂੰਗਾ ਚਾਬੀਆਂ, ਠੀਕ ਆ?
ਬਸ ਠੀਕ ਆ, ਬਹੁਤ ਹੋ ਗਈ। ਸਮਾਨ ਚੱਕ, ਆਪਾਂ ਅੱਡ ਹੁੰਦੇ ਆ।
ਜਾ ਵਗ ਜਾ।
ਵਾਹ ਵੇ ਤੇਰੇ।
ਕਿੱਥੇ ਵਗ ਜਾ, ਉਰੀ ਰਹੂੰ ਮੈਂ।
ਕੀ ਸਮਾਨ ਆ ਉਹ ਤੇਰਾ?
ਹਾਂ।
ਕੀ ਸਮਾਨ ਆ? ਸੜਿਆ ਜਿਹਾ ਝੋਲਾ ਭੈਣ ਦਾ ਮੈਲ ਖੋਰਾ ਜਿਹਾ। ਕੀ ਆ ਤੇਰਾ?
ਮੈਲ ਖੋਰਾ ਪਤਾ ਕਿੰਨਾ ਅਸਲਾ ਚ?
ਅਸਲਾ ਮਗਰਾ ਚ।
ਦੇਖ, ਮੇਰੀ ਸੁਣ ਲੈ ਗੱਲ, ਜਿੱਥੇ ਜਾਣਾ ਜਾ, ਮੈਂ ਤਾਂ ਕਿਤੇ ਨਹੀਂ ਜਾਂਦੀ, ਮੈਂ ਤਾਂ ਇੱਥੇ ਹੀ ਰਹੂੰਗੀ। ਮੈਥੋਂ ਨਹੀਂ ਤੇਰੇ ਮਗਰ ਤੁਰਿਆ ਜਾਂਦਾ ਵਾਰੀ ਵਾਰੀ, ਕਦੇ ਕਿਤੇ ਡੇਰੇ ਲਾ ਲੈਂਦਾ, ਕਦੇ ਕਿਤੇ।
ਬੇਕਦਰੇ, ਵਾਹ, ਵਾਹ, ਪਾਤਾ ਮੁੱਲ ਪਿਆਰ ਦਾ ਮੇਰੇ ਦਾ।
ਕਿਉਂ?
ਹਾਂ।
ਇਹ ਕੀ ਮੁੱਲ ਹੈਗਾ?
ਭੰਨ ਦੇ ਫਿਰ ਤੂੜੀਆਂ, ਭੰਨ ਦੇ ਜਾਂ ਭੱਜ।
ਲੈ, ਹੱਦ ਹੋਈ।
ਨਿਬੜ ਗਈ ਮੇਰੀ ਤੁਹਾਡੇ ਨਾਲ, ਨਿਬੜ ਗਈ। ਮੇਰੇ ਕਣੀਓ ਤੁਸੀਂ ਮਰ ਗਏ, ਤੁਹਾਡੇ ਕਣੀਓ ਮੈਂ ਮਰ ਗਿਆ।
ਜਾ ਵਗ ਜਾ ਯਾਰ।
ਲੈ ਮੇਰੀ ਗੱਲ, ਬਿੰਦਕ ਨੂੰ ਆ ਜਾਏਗਾ ਮੁੜ ਕੇ ਨਾਲੇ।
ਕਿਉਂ ਆ ਤੂੰ ਜਮੀ ਇਹੋ ਕਾਲ ਨਹੀਂ ਆਉਂਦਾ ਤੁਹਾਡੇ?
ਬੇਅਣਖਾ।
ਮੇਰੀ ਇੱਜ਼ਤ ਪਈ ਤਾਇਆ, ਇੱਜ਼ਤ ਪਈ ਆ ਮੇਰੀ, ਮੈਂ ਇਕੱਠੇ ਕਰਾਤੇ, ਤੁਸੀਂ ਵੱਢਿਆ। ਮੈਨੂੰ ਐਂ ਦੱਸ, ਮੇਰੀ ਗਲਤੀ ਦੱਸ ਦੇ, ਮੈਂ ਲੱਕ ਨਾਲ।
ਮੇਰੀ ਗੱਲ ਸੁਣ, ਤੈਨੂੰ ਕੱਪੜੇ ਦਵਾ ਤੇ, ਤੈਨੂੰ ਕੱਪੜੇ ਮਿਲ ਜਾਣਗੇ, ਤੂੰ ਕਾਹਨੂੰ ਉਹ ਕਰਦਾ ਯਾਰ? ਅਸੀਂ ਕਬੀਲਦਾਰੀ ਆ ਦੱਸੇ, ਘਰ ਨਾਲ ਹਿਸਾਬ ਨਾਲ ਦੇਖਣਾ ਹੁੰਦਾ।
ਬਈ ਕਬੀਲਦਾਰੀ ਜਦੋਂ ਮੋਢੀ ਮਾਇਆ ਮੈਂ, ਤੈਨੂੰ ਪਤਾ ਕਿੱਡੇ ਵੱਡੇ ਅਹੁਦੇ ਤੇ ਅਹੁਦਾ ਪਤਾ ਤੁਹਾਨੂੰ ਮੇਰਾ?
ਕੀ ਅਹੁਦਾ ਤੇਰਾ?
ਹਾਂ।
ਨਾ ਤੂੰ ਗਾਹਾਂ ਦਾਦੇ ਪੜਦਾਦਿਆਂ ਚੋਂ ਆ ਗਿਆ ਇਹਨਾਂ ਦੇ?
ਕਿਉਂ ਨੱਚਦੀ?
ਮੇਰੀ ਗੱਲ ਸੁਣ, ਤੂੰ ਇੰਨਾ ਸ਼ੁਕਰ ਮਨਾ ਵੀ ਇਹਨਾਂ ਨੇ ਤੈਨੂੰ ਲਵੇ ਲਾ ਰੱਖਿਆ
ਮਾਸੀ ਦਾ ਮੁੰਡਾ ਤੂੰ ਸਾਡੀ ਦਾ, ਤੂੰ ਐ ਕਿਉਂ
ਓਏ ਤੂੰ ਦਵਾਈ ਲੈ ਲੈ, ਦਵਾਈ ਲੈ ਲੈ, ਤੇਰਾ ਠੀਕ ਹੋ ਜੂ ਦਿਮਾਗ, ਦਿਮਾਗ ਤੇਰਾ ਫਿਰਿਆ ਹੋਇਆ ਤੇਰਾ।
ਇਹਨੂੰ ਕਿਹਾ ਸੀ, ਮੈਂ ਕਿਹਾ ਇਹਨੂੰ ਧਨੌਲੇ ਦਿਖਾ ਲਿਓ, ਕਿਤੇ ਦਿਮਾਗ ਤੇ ਨਾ ਕੋਈ
ਇਹਦਾ ਟੀਕੇ ਟੂਕੇ ਲਵਾਉਣੇ ਪੈਣਗੇ ਤੇ ਮਾੜਾ ਮੋਟਾ ਫੇਰ ਠੀਕ ਹੋਊਗਾ ਇਹ।
ਵੱਡ ਵਡੇਰੇ ਦੀ ਮੰਨਤ ਮੁੰਨਤ ਤਾਂ ਨਹੀਂ ਕਿਤੇ, ਉਹਦਾ ਨਾਮ ਮੰਨਦੇ ਹੋ ਤੁਸੀਂ ਕਿਤੇ ਉਹਦਾ?
ਪ੍ਰੀਤੋ।
ਬਾਈ, ਇਹ ਕਿਹੜਾ ਮੰਨਣ ਦਿੰਦਾ ਸੀ?
ਪ੍ਰੀਤੋ, ਤੂੰ ਮੈਨੂੰ ਪਤਾ ਕਿਹਦੀ ਛੈ ਤੇ ਬੋਲਦੀ ਐ ਤੂੰ, ਹੈਂ? ਤੇਰੇ ਤੇ ਸੂਟ ਬੋਲਦੇ ਨੇ 5-5 ਹਜ਼ਾਰ ਵਾਲੇ, ਮੈਂ ਉਰੇ ਬਿਰ ਬਿਰ ਕਰਦਾ ਕੱਪੜਿਆਂ ਵਾਸਤੇ।
ਜ਼ਬਾਨ ਸੰਭਾਲ ਕੇ ਬੋਲ ਓਏ।
ਉਹਦਾ ਹੱਕ ਹੈ।
ਹਾਂ, ਮੈਨੂੰ ਨਹੀਂ, ਮੈਂ ਦਵਾਉਂਦਾ ਕੱਪੜੇ, ਹੱਕ ਮੈਂ ਦਵਾਉਂਦਾ, ਮੈਂ ਮਰਿਆ ਹੋਇਆ।
ਮੇਰੀ ਗੱਲ ਸੁਣ ਬਈ, ਤੈਨੂੰ ਕਿੰਨੇ
ਮੈਂ ਦਵਾ ਕੇ ਲਿਆਈ ਆ।
ਤੂੰ ਦਵਾ, ਹੱਸਦੀ ਤਾਂ ਇਹਦੇ ਨਾਲ ਆਉਂਦੀ ਆ ਇਹ, ਮੈਨੂੰ ਪੱਚੀ ਨਹੀਂ।
ਤੇ ਫੇਰ ਕੀ ਹੋ ਗਿਆ?
ਹਾਂ, ਮੈਨੂੰ ਪੱਚੀ ਨਹੀਂ, ਲੈ ਮੈਨੂੰ ਝਾੜੋਗੇ ਤੁਸੀਂ।
ਅਗਲੇ ਚ
ਤੇ ਬਾਈ, ਮੈਂ ਤੇਰੇ ਨਾਲ ਨਹੀਂ ਹੱਸਦੀ।
ਉਹ ਭਕਾਈ ਨਾ ਮਾਰਿਆ ਕਰ ਓਏ, ਭਕਾਈ ਨਾ। ਇਹੋ ਜਿਹੇ ਲੱਛਣ ਇਹ ਕਰਦਾ, ਇਹੋ ਜਿਹੇ ਤੂੰ ਕਰਦਾਂਗਾ।
ਅਗਲੇ ਚ
ਸੁਣ ਲੈ।
ਕੋਈ ਚੱਜ ਦੀ ਗੱਲ ਕਰ ਲਿਆ ਕਰੋ ਧੀਆਂ ਭੈਣਾਂ ਵਾਲੀ, ਮਾਰਦਾ ਗੱਲਾਂ ਤੂੰ।
ਦਮ ਤੀ, ਅਗਲਾ ਸੂਟ ਦਵਾ ਲਿਆ, ਤੂੰ ਦਵਾ ਲਿਆਉਂਦਾ, ਕਿਹੜਾ ਕਿਸੇ ਨੇ ਰੋਕਿਆ ਤੀਗਾ?
ਮੈਂ ਤਾਂ ਤੈਨੂੰ ਕੱਫਣ ਦਵਾਊਂ, ਮੇਰੇ ਕੋਲੇ ਤਾਂ ਕੱਫਣ ਹੈ ਤੇਰੇ ਕਰਮਾਂ 'ਚ।
ਬਾਈ, ਸੁੱਖੀ ਸਾਂਦੀ ਕਿਉਂ ਇਹੋ ਜਿਹੇ ਗੱਲਾਂ ਕਰਦਾ ਪਿਆ?
ਮੈਂ ਤੈਨੂੰ ਦੱਸਤੀ ਗੱਲ, ਮੈਥੋਂ ਬਚ ਕੇ
ਵਿਆਹ ਹੋ ਜਾਣ ਦੇ ਓਏ।
ਘਰ ਵਸ ਲੈਣ ਦੇ।
ਇਹਦੀ ਐਂ ਕਰੋ ਜੀ।
ਪਹਿਲਾਂ ਜੇ ਦੋ ਲਾਸ਼ਾਂ ਨਾ ਠਾਈਆਂ ਘਰੋਂ ਬੰਤ ਨਹੀਂ।
ਮੇਰੇ ਸਾਲੇ ਦਾ ਸੜਿਆ ਹੋਇਆ ਨਾਰਦ ਮੁਨੀ, ਵੜੀਂ ਤੂੰ ਘਰੇ, ਤੇਰੀ ਤੋੜੂੰ ਸਾਲਿਆ ਲੱਤ ਮੈਂ, ਵੜੀਂ ਚੰਗਾ ਤੂੰ ਘਰੇ।
ਚੱਲ ਜੱਸੇ ਤੂੰ।
ਭੈਣ ਦੇ ਖਸਮ ਨੇ ਨੇਰੀ ਲਿਆ ਰੱਖੀ ਉਰੇ ਨੇ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਵਿਆਹ 'ਚ ਰਿਸ਼ਤੇਦਾਰਾਂ ਨੂੰ
ਜੱਸੇ।
ਇਹਨੂੰ ਮੇਰੀ ਗੱਲ ਸੁਣੋ, ਡਬੱਕਰ ਨੂੰ ਓਏ, ਮੈਂ ਕੀ ਕਰਨਾ ਮੇਰੇ ਸਾਲੇ ਦਾ ਡਬੱਕਰ ਨੂੰ, ਭੈਣ ਦੇ ਖਸਮ ਦੇ ਨੂੰ।
ਮੇਰੀ ਗੱਲ ਸੁਣ ਭਾਈ, ਉਰੇ ਆ ਜੱਸੇ। ਕੋਈ ਤੁਹਾਡੇ ਕੋਈ ਵੱਡ ਵਡੇਰੇ ਨੂੰ ਕੋਈ ਮੰਨਤ ਮੁੰਨਤ ਤਾਂ ਨਹੀਂ ਹੈਗੀ ਭਾਈ, ਇਹਨੂੰ ਮੱਥਾ ਮੁੱਥਾ ਟਿਕਾ ਦਿਓ ਕੋਈ।
ਬਾਈ, ਅਸੀਂ ਤਾਂ ਬਥੇਰਿਆਂ ਨੂੰ ਮੰਨਦੇ ਆਂ, ਕਿਤੇ ਮੱਥਾ ਟੇਕਣ ਹੀ ਨਹੀਂ ਦਿੰਦਾ।
ਕਾਹਨੂੰ ਡਾਂਗ ਦਾ ਯਾਰ ਇਹ ਤੇ ਡਾਂਗ ਫੇਰਨ ਵਾਲੀ ਆ ਤੇਲ ਲਾ ਕੇ।
ਤੂੰ ਐਂ ਕਰ, ਉੱਚੀ ਲੱਤ ਵਾਲੇ ਬਾਬੇ ਕੋਲ ਲੈ ਕੇ ਜਾਓ।
ਹਾਂ। ਉਹ ਕਿਹੜਾ ਉੱਚੀ ਲੱਤ? ਉਹਦੀ ਤਾਂ ਆਪ ਲੱਤ ਤੁੜਾਈ ਫਿਰਦਾ, ਮਾਰਦਾ ਗੱਲਾਂ ਉੱਚੀ ਲੱਤ ਵਾਲਾ ਨਾਲੇ ਹੋਰ ਆ।
ਕਾਹਨੂੰ ਬਾਈ, ਮੈਂ ਇਹਦੇ ਉੱਤੋਂ ਦੀ 10 ਰੁਪਏ ਚਹਾ ਕੇ ਨਾ ਗਹਿਣਾ ਚੱਕ ਕੇ ਰੱਖ ਦਿੰਨੀ ਆ, ਕੀ ਪਤਾ ਮਾੜਾ ਮੋਟਾ ਢੈਲਾ ਹੋ ਜੇ। ਹੈਂ?
ਚਾਹੇ ਝਾਂਜਰਾਂ ਤੇ ਹਾਰ ਚੱਕ ਦੇ ਤਾਂ ਨਹੀਂ ਮੁੜਦਾ। ਹੈਂ? ਤੂੰ ਚੱਕੇਂਗੀ ਗਹਿਣੇ ਬਦਕਾਰੇ ਬੰਦੇ ਖਾਣੀਏ, ਹੈਂ? ਮੈਂ ਨਹੀਂ ਮੁੜਦਾ ਹੁਣ, ਤੁਹਾਨੂੰ ਦੱਸਤੀ ਗੱਲ। ਤੁਹਾਡਾ ਭਰ ਕੇ ਬੇੜਾ ਡੁੱਬੂ, ਮੈਂ ਤਾਂ ਕਹਿਣਾ ਹੋਵੇ ਨਾ ਵਿਆਹ ਇਹੋ ਜਿਹੇ ਦਾ।
ਬਾਈ, ਕਿਉਂ?
ਮੇਰੀ ਤਾਂ ਝੋਲੀ ਆ।
ਬਾਈ, ਮੈਨੂੰ ਤੂੰ ਚੁੱਪ ਕਰਾ ਦੇਣਾ, ਮੈਨੂੰ ਛੁੱਟੀ ਦੇ, ਮੈਨੂੰ ਮਿੰਟ 'ਚ ਬੰਦਾ ਬਣਾ ਦਾ। ਮੈਂ ਤਾਂ ਐ ਸ਼ਰਮ ਸੋਚਦੀ ਆਂ ਵੀ ਬੰਦੇ ਮੂਹਰੇ ਕਾਹਨੂੰ ਬੋਲਣਾ, ਕਾਹਨੂੰ ਬੋਲਣਾ, ਇਹ ਸਿਰੇ ਸਿਰ ਚੜ੍ਹਦਾ ਜਾਂਦਾ।
ਭਾਈ, ਤੁਸੀਂ ਇੱਕ ਐਂ ਕਰੋ ਹੁਣ, ਮੈਨੂੰ ਹੁਣ ਪਤਾ ਲੱਗ ਗਿਆ ਘਰ 'ਚ ਕਲੇਸ਼ ਕਿਉਂ ਵਧ ਰਿਹਾ ਆਪਣੇ 'ਚ।
ਤੁਸੀਂ ਕੱਪੜੇ ਲੈਣ ਜਾ ਰਹੇ ਹੋ ਉੱਥੇ ਹੁਣ? ਕੱਪੜੇ ਲੈਣ ਜਾਓਗੇ, ਆਪਣੇ ਵੱਡ ਵਡੇਰੇ ਦੇ ਨਾ ਕੱਪੜੇ ਪਾਉਂਦੇ ਨੇ ਵਿਆਹ 'ਚ, ਇਹ ਉਹੀ ਵਿਘਨ ਪਾਉਂਦੇ ਨੇ, ਉਹੀ ਕਲੇਸ਼ ਕਰਾਉਂਦੇ ਨੇ।
ਬਾਈ, ਉਹੀ ਆਪਣੇ ਖੇਤ ਵਾਲੇ ਬਾਬੇ ਦਾ ਕੱਪੜਾ ਰਹਿ ਗਿਆ।
ਖੇਤ ਵਾਲੇ ਬਾਬੇ ਦਾ ਭਾਈ ਕੁੜਤਾ ਪਜਾਮਾ ਲਿਆਓ ਚੱਕ ਕੇ ਪਹਿਲਾਂ, ਉਹਦਾ ਕੁੜਤਾ ਪਜਾਮਾ ਪਹਿਲਾਂ ਉਹ ਖਰੀਦੋ।
ਲਿਆਉਣਾ ਸੀਗਾ।
ਬਸ ਉਦੋਂ ਗਲਤੀ ਹੋ ਗਈ, ਨਹੀਂ ਪਤਾ ਲੱਗਿਆ, ਯਾਦ ਹੀ ਨਹੀਂ ਰਿਹਾ।
ਇੱਕ ਆਪਣੀ ਜਿਹੜੀ ਵੱਡੀ ਪੜਦਾਦੇ ਵੇਲੇ ਦੀ ਭੂਆ ਮੱਚ ਕੇ ਮਰੀ ਹੋਈ ਐ।
ਹਾਂ, ਕਚੀਲ ਤੀ ਉਹ।
ਕਚੀਲ ਤੀ ਉਹ।
ਹਾਂ।
ਇੱਕ ਉਹਦੇ ਲਿਆਓ ਭਾਈ ਕੱਪੜੇ, ਫੇਰ ਟਿਕਣਗੇ, ਨਹੀਂ ਤਾਂ ਭਾਈ ਆਪਣੇ ਘਰ ਚ ਆਈਂ ਰਹੂਗਾ ਇਹ।
ਹੈਂ ਬਾਈ, ਮੈਨੂੰ ਐਂ ਲੱਗਦਾ ਇਹ ਕਈ ਦਿਨ ਹੋ ਗਏ ਮੈਨੂੰ ਕਹਿੰਦਾ ਵੀ ਤੀ, ਕਹਿੰਦਾ ਰਾਤ ਨੂੰ ਮੈਨੂੰ ਐਂ ਲੱਗਾ ਜਿਵੇਂ ਵੀ ਕੋਈ ਵਿਹੜੇ 'ਚ ਝਾਂਜਰਾਂ ਜਿਹੀ ਪਾ ਕੇ ਤੁਰੀ ਫਿਰਦੀ ਹੁੰਦੀ ਆ, ਕਿਤੇ ਉਹੀ ਨਾ ਹੋਵੇ।
ਆ ਵਿਆਹ ਵੇਲੇ ਉਹਨੂੰ ਮੁਸਕ ਆ ਜਾਂਦੀ ਆ, ਪਤਾ ਨਹੀਂ ਕਿੱਥੋਂ ਆਉਂਦੀ ਆ, ਕਿੱਥੋਂ ਨਾ ਕਚੀਲ ਉਹ। ਜਦੋਂ ਬਈ ਵਿਆਹ ਦੇ ਜਿਹੜੇ ਨਾਂ ਲੈਂਦੇ ਆ ਵਿਆਹ ਦਾ, ਉਹਦੀ ਵਿਹੜੇ 'ਚ ਤੁਰਨ ਫਿਰਨ ਲੱਗ ਜਾਂਦੀ ਆ।
ਚੱਲ ਬਾਈ, ਤੂੰ ਨਾ,
ਹਾਂ, ਕੱਪੜੇ ਲੈਣ ਜਾਂਦੇ ਆ।
ਤੁਸੀਂ ਜਾਓ ਉੱਥੇ, ਨਾਂ ਲੈ ਕੇ ਲੈ ਲਿਓ।
ਹਾਂ ਹਾਂ, ਨਾਂ ਲੈ ਕੇ ਹੀ ਲਵਾਂਗੇ, ਤੂੰ ਫਿਕਰ ਨਾ ਕਰ ਬਾਈ ਹੁਣ ਬਸ।
ਉਹਨਾਂ ਦੇ ਲਿਆਵਾਂਗੇ।
ਵੱਡ ਵਡੇਰੇ ਹੋ ਕੇ ਤੁਹਾਡੇ ਕੱਪੜੇ ਲੈਣਾ, ਸ਼ਾਂਤ ਰਹੋ।
ਹਾਂ ਹਾਂ, ਨਾ ਕੋਈ ਨਾ ਬਾਈ, ਤੂੰ ਨਾ ਫਿਕਰ ਕਰ। ਦੇਖ ਲੈ, ਬਾਈ ਨੂੰ ਵੀ ਇੰਨੀ ਫਿਕਰ ਹੋਈ ਪਈ ਐ, ਜਮੀ ਨਹੀਂ ਸੋਚਦਾ ਇਹ ਬੰਦਾ ਵੀ ਕਿਉਂ ਵਿਘਨ ਪਾਇਆ, ਹੋ ਜਾਣ ਦੇ ਮੁੰਡੇ ਦਾ ਕਾਰਜ ਹੈ, ਕੀ ਕਰੂਗਾ ਇਹ ਜਿਹੇ ਬੰਦੇ ਦਾ।
ਆਪ ਹੀ ਮੋਹਰੀ ਬਣਦਾ।
ਹਾਂ, ਚੱਲ ਆ ਜਾ ਫਿਰ, ਆਪਾਂ ਚੱਲਾਂ ਕੱਪੜੇ ਲੈਣ।
ਰੰਗਦਾਰ ਵੀ ਦਿਖਾ ਦੇ ਬਾਈ।
ਚਿੱਟਾ ਹੀ ਚੱਲੂਗਾ।
ਚੱਲ ਵੇਖ ਤਾਂ ਲਈਏ।
ਹਾਂ, ਚੱਲ ਦੇਖਣ ਦਾ ਤਾਂ ਕੋਈ ਮੁੱਲ ਨਹੀਂ।
ਇਹ ਵੀ ਠੀਕ ਆ।
ਬਸ ਠੀਕ ਆ, ਠੀਕ ਆ।
ਆਹ ਚਿੱਟੇ ਹੀ ਦੇ ਦਿਓ ਬਈ। ਹਾਂ, 5.25 ਮੀਟਰ ਕਰ ਦਿਓ ਤੇ ਇੱਕ ਪਰਨਾ ਲਾ ਦਿਓ ਡੱਬੀਦਾਰ।
ਠੀਕ ਹੈ।
ਹਾਂ, ਤੇ ਇੱਕ ਭੂਆ ਦਾ ਦਿਖਾ ਦਿਓ ਸੂਟ।
ਤੁਸੀਂ ਵੀ ਆਪਦੇ ਸੂਟ ਸਾਟ ਜੇ ਦੇਖ ਲਓ, ਫਿਰ ਟਾਈਮ ਲਾ ਦਿੰਦੇ ਹੋ।
ਨਾ।
ਕੋਈ ਨਹੀਂ, ਬਸ ਇੱਕ ਵਾਰੀ ਵੱਡ ਵਡੇਰਿਆਂ ਦਾ ਲੈ ਲਈਏ।
ਫਿੱਕਾ ਨਹੀਂ, ਉਹ ਭੂਆ ਸਾਡੀ ਨਾ ਮੁਟਿਆਰ ਜ਼ਬਾਨ ਮੁੱਕੀ ਤੀ।
ਗੂੜ੍ਹਾ ਜੀ ਦਿਖਾ ਦੇ ਯਾਰ।
ਗੂੜ੍ਹੇ ਜਿਹੇ ਰੰਗ ਦੀ ਪਾਉਂਦੀ ਤੀ ਉਹ। ਹਾਂ।
ਕਿਵੇਂ ਤਿਲਕਣਾ ਜਿਹਾ ਨਹੀਂ ਲੱਗਦਾ ਕੱਪੜਾ ਜਿਹਾ?
ਨਹੀਂ ਨਹੀਂ, ਵਧੀਆ ਜੀ ਕੱਪੜਾ।
ਹਾਂ, ਕੱਪੜਾ ਤਾਂ ਸੋਹਣਾ ਹੈਗਾ।
ਮੈਨੂੰ ਤਿਲਕਣਾ ਜਿਹਾ ਲੱਗੀ ਜਾਂਦਾ।
ਚੱਲ ਕੋਈ ਨਾ, ਫਿਰ ਕੀ ਹੈ। ਹਾਂ, ਬਸ ਕੋਈ ਨਾ, ਕਰ ਦੋ ਫਿਰ ਇਹ।
ਇਹੀ ਕਰ ਦੋ।
ਹਾਂ, ਇਹੀ ਕਰ ਦੋ।
ਤੂੰ ਕੀ ਲੈਣਾ?
ਹੋਰ ਦੱਸੋ।
ਬਸ ਮੈਂ ਤਾਂ ਆਪਣੇ ਦੇ ਤਾਂ ਰੱਖੇ ਨੇ ਸਿਲਾਈ ਕਰਨੇ ਹੁਣ।
ਲੈ ਲੈ ਇੱਕ ਅੱਧਾ ਹੋਰ।
ਨਾ ਨਾ, ਹੋਰ ਨਹੀਂ ਲੈਣੇ।
ਲੈ ਲਓ ਫਿਰ, ਤੁਹਾਡੇ ਗੇੜੇ 'ਚ ਵੱਜਦੇ ਹੀ ਰਹਿੰਦੇ ਨੇ। ਹੁਣ ਆਪਦਾ ਕੁਝ ਜਿਹੜਾ ਰਹਿੰਦਾ ਗਾ ਮਾੜਾ ਮੋਟਾ।
ਮੇਰੀ ਗੱਲ ਸੁਣ, ਕੱਪੜਾ ਤਾਂ ਵਿਆਹ ਦੇ ਦਿਨ ਤੱਕ ਵੀ ਜਾਈ ਜਾਊਗਾ।
ਹੋਰ।
ਮੈਨੂੰ ਕੁੜਤਾ ਪਜਾਮਾ ਦਿਖਾ ਯਾਰ, ਜਾਗੋ ਜੇ ਤੇ ਦੇਖਦਾ ਮੈਂ, ਕੁੜਤਾ ਪਜਾਮਾ ਦਿਖਾ ਦੇ।
ਹਾਂ, ਕੁੜਤਾ।
ਤੂੰ ਵਧੀਆ ਜਿਹਾ ਦੇਖ ਲੈ।
ਜਾਗੋ ਤੇ ਤਾਂ ਐਂ ਚਿੱਟਾ ਕੁੜਤਾ ਪਜਾਮਾ ਹਨਾ, ਨਾਲ ਜਾਕਟ ਜਿਹੀ ਪਾ ਲਈਂ।
ਚਿੱਟੀ ਦੇ ਦਈਏ?
ਚਿੱਟਾ ਦਿਖਾ ਦੇ ਚੱਲ ਫਿਰ।
ਹਾਂ, ਸੋਹਣਾ ਲੱਗੂਗਾ। ਦੇਖ।
ਪਤਾ ਉਹਦੇ ਵੱਡ ਵਡੇਰਿਆਂ ਦੇ ਨਾਲ ਦੀ ਦਿਖਾਈ ਜਾਂਦਾ, ਕੋਈ ਹੋਰ ਦਿਖਾ ਦੇ।
ਵਧੀਆ ਦੇ ਦਈਏ?
ਕੱਪੜਾ ਤਾਂ ਫਿਰ ਉਹ ਵੀ ਵਧੀਆ ਤੀ।
ਉਹੀ ਵੱਡ ਵਡੇਰੇ ਪਾਉਣਗੇ, ਉਹੀ ਮੈਂ ਪਾਊਂਗਾ, ਹੈਂ।
ਲੈ ਦੱਸ।
ਵਧੀਆ ਦਿਖਾ ਦੇ ਹੋਰ।
ਆ ਲਓ, ਆ ਲਓ, ਵਧੀਆ।
ਹਾਂ, ਮਾੜੇ ਗੱਫ ਜੇ ਵਾਲਾ ਹੋਵੇ।
ਹਾਂ।
ਇਹ ਦੇਖ।
ਇਹ ਵੱਡੇ ਪਨੇ ਦਾ ਆ ਗਿਆ ਨਾ।
ਹਾਂਜੀ, ਕਾਟਨ।
ਇਹ ਗਲੇਸ ਕੋਟਨ ਹੈ ਨਾ ਵੀ? ਹਾਂ, ਇਹ ਹਾਂ, ਗਲੇਸ ਕੋਟਨ ਹੈ, ਕੱਪੜਾ ਸੋਹਣਾ ਇਹ।
ਕਾਟਨ ਹੈ ਇਹ?
ਹਾਂ।
ਪਜਾਮਾ ਕੈ ਮੀਟਰ ਦਾ ਬਣ ਜੂ ਭਲਾ ਇਹਦਾ?
ਪਜਾਮਾ 1.5 ਮੀਟਰ ਦਾ ਬਈ।
ਬਸ ਫਿਰ ਠੀਕ ਆ, ਆਹੀ ਕੱਟ ਦੇ ਫਿਰ।
ਤਾਂ ਕੱਪੜਾ ਪੂਰਾ ਕੁੜਤੇ ਪਜਾਮੇ ਦੀ ਲੈਣਾ ਹੈ।
ਇਹ 3.5 ਮੀਟਰ ਚ ਬਣ ਜੂ।
ਹਾਂ, ਲੈਣਾ।
ਫਿਰ ਪਜਾਮਾ ਜਿੰਨੇ ਦਾ ਮਰਜ਼ੀ ਬਣੇ।
ਮੈਨੂੰ ਆਏ ਆ ਮਹਾ ਖੁੱਲਾ ਜਿਹਾ ਸਮਿਆ ਲੈਂਦਾ ਮਹਾ ਮੈਂ।
ਫਿਰ ਵੀ 5 ਮੀਟਰ ਬਹੁਤ ਹੈ।
ਇਹ ਛੱਡ ਬਾਈ, ਫੁਲਕਾਰੀ ਦਿਖਾ ਦੇ ਨਾਲੇ।
ਇੰਨਾ ਕਿਹੜਾ ਤੂੰ 6 ਫੁੱਟ ਦਾ ਹੈ, ਦੱਸ।
3.5 ਮੀਟਰ ਚ ਵਧੀਆ ਬਣ ਜੂ ਇਹਦਾ।
ਨਹੀਂ ਨਹੀਂ, ਇੰਨਾ ਦਾ ਕੱਦ ਵੀ ਨਹੀਂ ਛੋਟਾ ਹੈਗਾ।
ਨਹੀਂ, ਇਹ ਵੱਡੇ ਪਣੇ ਦਾ ਹੈ।
ਫੁਲਕਾਰੀ ਸੋਹਣੀ ਹੈ ਨਾ।
ਆ ਵੀ ਸੋਹਣੀ ਆ ਸੀ।
ਹਾਂ, ਆ ਸੋਹਣੀ ਹੈ ਨਾ।
ਲੈ ਫਿਰ ਆਹੀ ਠੀਕ ਆ।
ਆ ਕਰ ਦੇ ਭਾਈ ਫੁਲਕਾਰੀ।
ਆ ਫੁਲਕਾਰੀ।